ਨਹੀਂ, ਧਰਨੇ ਦੇ ਵਿੱਚ ਉਰੇ ਲੋਕ ਪਹੁੰਚੇ ਹੋਏ ਨੇ ਆਪਣੇ ਪਸੰਦਾਂ ਨੂੰ ਲੈ ਕੇ। ਜਿਵੇਂ ਕਿ ਦੇਖ ਰਹੇ ਹਾਂ ਕਿ ਕੁਛ ਪਾਣੀ ਕਿਸਾਨੀ ਜਵਾਨੀ ਬਚਾਓ ਇਹ ਸੰਘਰਸ਼ ਕਮੇਟੀ ਦੇ ਮੈਂਬਰ ਨੇ ਖਸਖਸ ਦੀ ਖੇਤੀ ਸਮੇਂ ਦੀ ਮੰਗ।
ਸਮੇਂ ਦੀ ਮੰਗ, ਸਮੈਕ ਗੋਲੀਆਂ, ਚਿੱਟਾ ਬੰਦ।
ਹਾਂ, ਗੱਲਬਾਤ ਕਰ ਲੈਣਾ। ਵੀਰੇ, ਕੀ ਨਾਂ ਹੈ ਆਪਣਾ?
ਹਰਜਿੰਦਰ ਸਿੰਘ ਘੁੰਮਣ ਜੀ।
ਤੇ ਕਿਹੜੀ ਆਪਣੀ ਜਥੇਬੰਦੀ ਹੈ?
ਉੱਤਮ ਕਿਸਾਨ ਵੈਲਫੇਅਰ ਯੂਨੀਅਨ।
ਇਹ ਕੀ ਤੁਸੀਂ ਇਹ ਪੋਸਟਰ ਉਰੇ ਤੇ ਦੇਖੋ, ਜਿਵੇਂ ਕਿ ਕਿਸਾਨਾਂ ਵਾਸਤੇ ਇੱਕ ਫੈਸਿਲਿਟੀ ਵਾਸਤੇ ਲਾਇਆ, ਤੁਸੀਂ ਕੀ ਮੰਗ ਕਰਦੇ ਇੱਥੇ?
ਅਸੀਂ ਕਹਿੰਦੇ ਹਾਂ ਜੀ ਵੀ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੋਣੀ ਚਾਹੀਦੀ ਹੈ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਪੰਜਾਬ ਦੇ ਵਿੱਚ ਰੋਜ਼ਾਨਾ ਮਾਵਾਂ ਦੇ ਪੁੱਤ ਮਰ ਰਹੇ ਆ। ਪਹਿਲਾਂ ਤਾਂ ਪੁੱਤੇ ਮਰਦੇ ਸੀਗੇ, ਹੁਣ ਧੀਆਂ ਵੀ ਮਰ ਰਹੀਆਂ ਆ। ਪਿੱਛੇ ਜਿਹੜੇ ਮਹੀਨੇ ਲੰਘੇ ਆ, ਜੂਨ ਤੇ ਜੁਲਾਈ, 265 ਮੁੰਡਾ ਮਰਿਆ ਚਿੱਟੇ ਨਾਲ, ਜਿਨ੍ਹਾਂ ਦੇ ਪੂਰੇ ਸਬੂਤ ਮੇਰੇ ਕੋਲ ਹੈ। ਜੀਤ ਅਖਬਾਰ ਦੇ ਵਿੱਚ ਉਹਨਾਂ ਦੀਆਂ ਫੋਟੋਆਂ ਲੱਗੀਆਂ। ਜਿਹੜੀਆਂ ਮਾਵਾਂ ਉਹ ਬਿਰਲਾਪ ਕਰਦੀਆਂ, ਉਹ ਰੋਂਦੀਆਂ ਨਹੀਂ ਝੱਲੀਆਂ ਜਾਂਦੀਆਂ। ਤੇ ਸਾਡੇ ਪਹਿਲਾਂ ਨੌਜਵਾਨ ਮਰਦੇ ਸੀ, ਹੁਣ ਤਾਂ ਧੀਆਂ ਵੀ ਪੀਣ ਲੱਗ ਗਈਆਂ ਚਿੱਟਾ ਜੀ। ਦੇਖੋ ਜੀ, ਗੁਰੂ ਨਾਨਕ ਦੇਵ ਮਹਾਰਾਜ ਨੇ ਔਰਤ ਜਾਤੀ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਉੱਚਾ ਦਰਜਾ ਦਿੱਤਾ ਹੈ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਵੀ ਜਿਹੜੀ ਇਸਤਰੀ ਰਾਜੇ, ਸੂਰਵੀਰ, ਯੋਧੇ, ਬਹਾਦਰਾਂ ਨੂੰ ਜਨਮ ਦਿੰਦੀ ਸੀਗੀ, ਅੱਜ ਉਹ ਸਾਡੀਆਂ ਧੀਆਂ ਭੈਣਾਂ ਕਿੱਧਰ ਕਿਹੜੇ ਰਾਹ ਤੁਰ ਪਈਆਂ। ਇਸ ਕਰਕੇ ਅਸੀਂ ਚਾਹੁੰਦੇ ਹਾਂ ਜੀ, ਜਦੋਂ ਹੋਰਾਂ ਸਟੇਟਾਂ ਦੇ ਵਿੱਚ ਖਸਖਸ ਦੀ ਖੇਤੀ ਹੋ ਰਹੀ ਹੈ ਤਾਂ ਪੰਜਾਬ ਦੇ ਵਿੱਚ ਵੀ ਖਸਖਸ ਦੀ ਖੇਤੀ ਹੋਣੀ ਚਾਹੀਦੀ ਹੈ ਜੀ।
ਇਹ ਉੱਤਮ ਕਿਸਾਨ ਵੈਲਫੇਅਰ ਜਿਹੜੀ ਕਮੇਟੀ ਹੈ ਇਹਨਾਂ ਦੀ, ਇਹਨਾਂ ਵੱਲੋਂ ਦੇਖੋ ਇਹਨਾਂ ਦੀ ਜਿਹੜੀ ਮੰਗ ਹੈ ਕਿ ਜਿਹੜੀ ਪੰਜਾਬ ਦੇ ਵਿੱਚ ਹੈ ਖਸਖਸ ਦੀ ਖੇਤੀ ਹੋਣੀ ਚਾਹੀਦੀ ਹੈ। ਜਿਵੇਂ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇਹਨਾਂ ਵੱਲੋਂ ਝੰਡੇ ਹੱਥ 'ਚ ਲੈ ਕੇ ਸਟੇਜ ਵੱਲ ਵੱਧ ਰਹੇ ਹਾਂ। ਦੇਖੋ ਇਹਨਾਂ ਦੀ ਕੋਈ ਸੁਣਵਾਈ ਹੋਏਗੀ ਜਾਂ ਨਹੀਂ ਹੋਏਗੀ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਸ਼ਾਰਟ ਬਣਾ ਲਓ। ਠੀਕ ਹੈ।